ਜ਼ਿੰਦਗੀ ਸਾਡੀ ਚ ਆ ਕੇ ਘੋਲਤਾ ਤੂੰ ਜ਼ਹਿਰ, ਚੱਕ ਲਿਆ ਵੇਲਣਾ ਮੈਂ ਤੇਰੀ ਨਹੀਂ ਖੈਰ।
ਅੱਜ ਮੈਂ ਵੀ ਆ ਤਿਆਰ, ਆ ਜਾ ਨਿਕਲ ਤੂੰ ਬਾਹਰ, ਬੜਿਆਂ ਦਿਨਾਂ ਦੀ ਮੈਂ ਵੀ ਕੱਢਣੀ ਆ ਖਾਰ।
ਉੱਠ ਕੇ ਸਵੇਰੇ ਰੋਜ਼ ਲੱਗ ਜੇ ਤੂੰ ਭੌਂਕਣ। ਸੌਂਕਣ ਸੌਂਕਣ ਚੱਪਣੀ ਚ ਪਾਣੀ ਲੈ ਕੇ ਡੁੱਬ ਮਰ।
ਸੌਂਕਣੇ ਸੌਂਕਣੇ, ਤੂੰ ਮਰ, ਤੂੰ ਮਰ,
ਤੂੰ ਮਰ, ਤੂੰ ਮਰ।
ਮਾਹੀ ਮੇਰੇ ਲਈ ਲਿਆਇਆ ਸੂਟ ਉਹਦੇ ਹੱਥੋਂ ਖੋਹ ਲਿਆ, ਚੱਕੀ ਸੁਰਖੀ ਤੇ ਫੇਸ ਪਾਊਡਰ ਲਕੋ ਲਿਆ।
ਤੂੰ ਵੀ ਮੇਰੇ ਨਾਲ ਕਿਤੇ ਘੱਟ ਆਂ ਚੜੇਲੇ, ਮੈਂ ਸੀ ਬਣਾਏ ਲੈ ਗਏ ਚੱਕ ਕੇ ਕਰੇਲੇ।
ਤੇਰੀ ਪੱਟਣੀ ਆ ਗੁੱਤ ਨਾਲ ਦੰਦ ਕੱਢਣੇ,
ਮੈਂ ਵੀ ਤੋੜਨੀਆਂ ਲੱਤਾਂ ਤੇ ਭੁਲੇਖੇ ਕੱਢਣੇ।
ਤੈਨੂੰ ਅਕਲ ਨਾ ਭੋਰਾ ਉਂਝ ਬਣਦੀ ਤੂੰ ਸ਼ੌਂਕਣ।
ਸੌਂਕਣ ਸੌਂਕਣੇ ਸੌਂਕਣੇ,
ਸੌਂਕਣ ਚੱਪਣੀ ਚ ਪਾਣੀ ਲੈ ਕੇ ਡੁੱਬ ਮਰ।
ਤੂੰ ਮਰ, ਤੂੰ ਮਰ, ਤੂੰ ਮਰ।
ਤੂੰ ਮਰ, ਤੂੰ ਮਰ,
ਜਾਨ ਮੇਰੀ ਨੂੰ ਮੈਂ ਸਿਆਪਾ ਜਿਹਾ ਪਾ ਲਿਆ, ਕਾਹਦਾ ਦੋ ਜਣੀਆਂ ਨਾਲ ਵਿਆਹ ਕਰਵਾ ਲਿਆ। ਇੱਕ ਫੜੀ ਬੈਠੀ ਸੀ ਗਲਾਵਾਂ ਅੱਗ ਲੱਗਣੀ, ਦੂਜੀ ਨੇ ਗੁੱਸੇ 'ਚ ਹੱਥ ਗੁੱਤਣੀ ਨੂੰ ਪਾ ਲਿਆ। ਸਾਰਾ ਦਿਨ ਕੁੱਕੜਾਂ ਦੇ ਵਾਂਗੂ ਲੜ ਲੜ ਸਾਰੇ ਟੱਬਰ ਦੀ ਤੌਬਾ ਕਰਵਾਈ ਹੋਈ ਆ ਜੀ ਦੋ ਤੀਵੀਆਂ ਨੇ। ਮੇਰੀ ਜਿੰਦ ਸੂਲੀ ਉੱਤੇ ਲਟਕਾਈ ਹੋਈ ਆ ਜੀ ਦੋ ਤੀਵੀਆਂ ਨੇ। ਸਾਰੇ ਪਿੰਡ ਵਿੱਚ ਚਰਚਾ ਕਰਾਈ ਹੋਈ ਆ ਜੀ ਦੋ ਤੀਵੀਆਂ ਨੇ।
ਹਰ ਵੇਲੇ ਮੇਰੀਆਂ ਤੂੰ ਰੀਸਾਂ ਰਹੀ ਕਰਦੀ, ਦੇਖ ਦੇਖ ਸਾਰਾ ਦਿਨ ਰਹੇ ਮੈਥੋਂ ਸੜਦੀ।
ਰਹਿਣ ਦੇ ਤੂੰ ਮੇਰੇ ਉੱਤੇ ਦੋਸ਼ ਨਾ ਲਗਾ, ਮੈਂ ਵੀ ਕੁੱਟ-ਕੁੱਟ ਦੇਣੀ ਤੇਰੀ ਪੂਤਣੀ ਭੁਲਾ।
ਕਿਵੇਂ ਕੌੜਾ ਕੌੜਾ ਝੱਕ ਕੇ ਤੇਰੇ ਡੇਲੇ ਭੰਨ ਦੂੰ,
ਮੈਂ ਵੀ ਮਾਰ ਮਾਰ ਬਾਂਦਰੀ ਦਾ ਮੂੰਹ ਭੰਨ ਦੂੰ।
ਜੇ ਕੰਮ ਦਾ ਕੋਈ ਕਹਿ ਦੇ ਜਦੇ ਲੱਗ ਜੇ ਤੂੰ ਹੌਂਕਣ।
ਸੌਂਕਣ ਸੌਂਕਣੇ ਸੌਂਕਣੇ, ਚੱਪਣੀ ਚ ਪਾਣੀ ਲੈ ਕੇ ਡੁੱਬ ਮਰ।
ਸੌਂਕਣ ਤੂੰ ਮਰ, ਤੂੰ ਮਰ,
ਤੂੰ ਮਰ, ਤੂੰ ਮਰ। ਮਾਹੀ ਮੇਰਾ ਭੋਲਾ ਗੱਲਾਂ ਮਿੱਠੀਆਂ 'ਚ ਆ ਗਿਆ, ਟੱਬਰ ਸਾਡੇ ਨੂੰ ਤੇਰਾ ਜਾਦੂ ਟੂਣਾ ਖਾ ਗਿਆ।
ਨੀ ਤੂੰ ਹੋਣੀ ਬਾਬਿਆਂ ਦੇ ਧਾਗੇ ਇਕੱਠੇ ਕਰਦੀ, ਮੈਂ ਤਾਂ ਕਿਸੇ ਸਾਧ ਦੀ ਮਕਾਨ ਵੀ ਨਾ ਚੜ੍ਹਦੀ।
ਬਸ ਬਸ ਐਨਾ ਵੀ ਨੀ ਝੂਠ ਬੋਲੀਦਾ,
ਤੂੰ ਕਰ ਲੈ ਸ਼ਰਮ ਨੀ ਤੂੰ ਫਰ ਤੋਲੀਦਾ।
ਜਿੱਦਾਂ ਮਾਰਦੇ ਛੜੱਪੇ ਡੱਡੂ ਟੱਪਦੀ ਤੂੰ ਔਂਕਣ। ਸੌਂਕਣ ਸੌਂਕਣ ਚੱਪਣੀ ਚ ਪਾਣੀ ਲੈ ਕੇ ਡੁੱਬ ਮਰ।
ਸੌਂਕਣੇ ਸੌਂਕਣੇ, ਤੂੰ ਮਰ, ਤੂੰ ਮਰ,
ਤੂੰ ਮਰ, ਤੂੰ ਮਰ।